ਥੇ।
ਨਮਸਕਾਰ ਜੀ, ਮੈਂ ਪ੍ਰਭਦਿਆਲ ਭਗਤ, ਕੌਂਸਲਰ ਜਲੰਧਰ ਤੋਂ। ਅੱਜ ਸਾਡੇ ਬਹੁਤ ਹੀ ਮਹਾਨ, ਸਾਡੇ ਆਇਰਨ ਲੇਡੀ, ਜਿਹਨੂੰ ਆਇਰਨ ਲੇਡੀ ਕਿਹਾ ਜਾਂਦਾ, ਆਇਰਨ ਲੇਡੀ, ਸਾਡੇ ਬਹੁਤ ਸਤਿਕਾਰਯੋਗ ਸ਼੍ਰੀਮਤੀ ਇੰਦਰਾ ਗਾਂਧੀ ਜੀ, ਉਹਨਾਂ ਦਾ ਅੱਜ ਜਨਮ ਦਿਨ ਹੈ ਜਨਮ ਦਿਨ ਹੈ ਔਰ ਉਹਨਾਂ ਬਾਰੇ ਇੰਡੀਆ ਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਉਹਨਾਂ ਨੇ ਉਦੋਂ ਕੋਈ ਜ਼ਿਆਦਾ ਸਾਧਨ ਨਾ ਹੋਣ ਕਾਰਨ, ਹੁਣ ਤੇ ਚਲੋ ਤਕਰੀਬਨ ਅ, ਕਾਫੀ ਟਾਈਮ ਹੋ ਗਿਆ ਆਜ਼ਾਦ ਹੋਏ ਨੂੰ, ਲੇਕਿਨ ਜਦੋਂ ਉੱਨੀ ਸੌ ਸੰਤਾਲੀ ਤੋਂ ਬਾਅਦ ਅਜੇ ਕੋਈ ਬਹੁਤ ਸਮਾਂ ਲੰਬਾ ਸਮਾਂ ਨਹੀਂ ਹੋਇਆ ਸੀਗਾ ਤੇ ਉਹਨਾਂ ਨੇ ਉਹ ਵਾਗਡੋਰ ਸੰਭਾਲ ਲਈ। ਉਦੋਂ ਪੂਰੇ ਸਾਧਨ ਨਾ ਹੋਣ ਕਾਰਨ ਵੀ ਕਾਰਨ ਕਰਕੇ ਵੀ ਉਹਨਾਂ ਨੇ ਬਹੁਤ ਇੰਡੀਆ ਦੀ ਤਰੱਕੀ 'ਚ ਲਿਆਂਦਾ। ਉਹਨਾਂ ਨੇ ਯੂਨੀਵਰਸਿਟੀਆਂ ਖੋਲ੍ਹੀਆਂ, ਹਰ ਥਾਂ ਪਾਵਰ ਪਲਾਂਟ, ਹਰ ਚੀਜ਼ ਜਿਹੜੀ ਹੈ ਥੋੜ੍ਹੇ ਸਮੇਂ ਦੇ ਵਿੱਚ ਉਹ- ਉਹਨਾਂ ਨੇ ਉਹ ਕਰ ਕਰ ਦਿੱਤਾ। ਇਸ ਲਈ ਉਹਨਾਂ ਨੂੰ ਮੈਂ ਮਹਾਨ ਲੇਡੀ ਮੰਨਦਾ ਯਾਰ, ਆਇਰਨ ਲੇਡੀ ਲੋਕਾਂ ਨੂੰ ਤਾਂ ਹੀ ਕਿਹਾ ਹੋਇਆ। ਉਹਨਾਂ ਨੇ ਬਾਹਰਲੇ ਦੇਸ਼ਾਂ ਨਾਲ ਵੀ ਬਹੁਤ ਜ਼ਿਆਦਾ ਅੱਛੇ ਸੰਬੰਧ ਬਣਾਏ ਔਰ ਲੋਕ ਚੰਦ ਦੀ ਗੱਲ ਕਰਦੇ ਆ, ਉਹਨਾਂ ਨੇ ਉਸ ਟਾਈਮ ਉੱਨੀ ਸੌ ਅੱਸੀ ਦੇ ਮਤਲਬ ਦਹਾਕੇ ਵਿੱਚ ਹੀ, ਅੱਸੀ ਇਕਿਆਸੀ ਵਿੱਚ ਹੀ ਸ਼ਾਇਦ, ਰਕੇਸ਼ ਕੁਮਾਰ ਜੀ ਜਿਹੜੇ ਨੇ ਉਹ ਜਦੋਂ ਚੰਦ ਤੇ ਵੀ ਪਹੁੰਚ ਗਏ ਸੀ, ਇਹ ਵੀ ਜਿਹੜੀ ਹੈ ਉਹ ਮਤਲਬ ਉਹਨਾਂ ਦਾ ਦੇਣ ਸੀ। ਬਹੁਤ ਜ਼ਿਆਦਾ ਆਇਰਨ ਲੇਡੀ ਔਰ ਸਟਰੋਂਗ ਸਟੈਪ ਲੈਣ ਵਾਲੀ ਜਿਹੜੀ ਸੀ ਮੰਨੀ ਜਾਂਦੀ ਸੀ। ਇੱਦਾਂ ਦੀ ਜਿਹੜੀ ਇੱਦਾਂ ਦੀ ਜਿਹੜੀ ਲੇਡੀਜ਼ ਨੇ, ਉਹਨਾਂ ਨੂੰ ਇੱਦਾਂ ਦੇ ਜਿਹੜੇ ਮਤਲਬ ਜਿਹੜੀ ਉਹ ਪ੍ਰਾਈਮ ਮਿਨਿਸਟਰ ਰਹੇ ਆ, ਉਹਨਾਂ ਦੀ ਅਗਵਾਈ ਜਿਹੜੀ ਹੈ ਅੱਜ ਵੀ ਦੇਸ਼ ਦੀ ਦੇਸ਼ ਨੂੰ ਜ਼ਰੂਰਤ ਹੈ। ਇਸ ਲਈ ਮੈਂ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਨਮਨ ਕਰਦਾ ਔਰ ਆਸ ਕਰਦਾ ਕਿ ਜਿੱਥੇ ਵੀ ਬੈਠੇ ਨੇ, ਜਿੱਥੇ ਵੀ ਹੈਗੇ ਨੇ, ਉਹ ਕਿਤੇ ਅੱਛੇ ਤਰੀਕੇ ਨਾਲ ਅੱਛੇ ਅ, ਜਗ੍ਹਾ ਤੇ ਹੋਣਗੇ। ਔਰ ਮੈਂ ਆਪਣੇ ਵੱਲੋਂ ਅੱਜ ਉਹਨਾਂ ਨੂੰ ਫੇਰ ਨਮਨ ਜਿਹੜਾ ਕੋਟੀ ਕੋਟੀ ਉਹਨਾਂ ਨੂੰ ਨਮਨ ਕਰਦਾ। ਜੈ ਹਿੰਦ, ਜੈ ਭਾਰਤ।